ਲੈ ਵੀ ਦੋਸਤੋ, ਤੁਹਾਨੂੰ ਕਰਾਉਣੇ ਆਪਣੇ ਪਿੰਡ ਦੀ ਸੈਰ। ਦੇਖਿਓ ਸਾਡੇ ਪਿੰਡ ਦੀਆਂ ਟੁੱਟੀਆਂ ਫੁੱਟੀਆਂ ਸੜਕਾਂ। ਆਇਆ ਪਿੰਡ ਦੀ ਸੈਰ ਕਰਾਈਏ।
ਹਾਂ, ਇੱਥੋਂ ਦੀਂਦਾ ਨਹੀਂ ਕਿਸੇ।
ਆ ਇਧਰ ਕਰ ਵੀ ਰਹਾ ਸੀ।
ਘਰ ਤਾਂ ਰਹਿ ਗਿਆ ਪਰ ਕੈਲੀ ਦਾ ਦਿਖਾਤਾ ਉਹਦਾ।
ਕੋਈ ਨਾ, ਆਉਂਦੇ ਹੋਏ ਦਿਖਾ ਦਾਂਗੇ ਫਿਰ ਉਹ। ਲੈ ਵੀ ਹੁਣ ਇਧਰਲੇ ਮੋਢੇ ਦੀ ਧਰ ਲਾ ਫੋਨ।
ਅੱਗੇ ਨੂੰ ਹੋ ਥੋੜਾ ਜਿਹਾ।
ਉਖਲੀਆਂ ਆਈ ਜਾਣ, ਫੋਨ ਬੁੜਕੀ ਚੱਲੇ, ਡਿੱਗ ਪਏ। ਆਪਾਂ ਡਿੱਗ ਪਈਏ ਪਰ ਫੋਨ ਨਾ ਡਿੱਗੇ। ਵੀਡੀਓ ਅਸੀਂ ਚੱਲਦੀ ਰਹਿਣੀ ਚਾਹੀਦੀ ਆ। ਆ ਵਾਈਡ ਐਂਗਲ ਵਧੀਆ ਬਣਦੀ ਹੈ, ਕੁਆਲਿਟੀ ਦੇਖ ਲਾ ਕਿਤੇ ਖਰਾਬ ਜੀ ਹੋ ਜੇ। ਇਹ ਨਹੀਂ, ਇਹ ਨੈਚੁਰਲ ਜੀ ਹੁੰਦੀ ਐ, ਨੈਚੁਰਲ ਗੱਲਾਂ ਬਾਤਾਂ ਦੀ ਤਾਂ ਆਪਾਂ ਆਪਦੇ ਲਈ ਰੱਖਣੀ ਆ। ਇਹ Canada 'ਚ ਜਦੋਂ ਦੇਖਿਆ ਕਰਾਂਗੇ ਪਿੰਡ ਦੀ ਯਾਦ ਆਇਆ ਕਰੂਗੀ ਉਹ। ਲੈ ਵੀ ਦੋਸਤੋ, ਇਹ ਤੋਂ ਬਾਅਦ 'ਚ ਆਪਾਂ ਚੱਲੇ ਆ Canada. ਆਪਣੇ ਕੋਲੇ ਰਹਿ ਗਏ ਬਸ 24 ਘੰਟੇ ਇੰਡੀਆ 'ਚ। ਇਹ ਤੋਂ ਬਾਅਦ ਆਪਾਂ ਇੰਡੀਆ 'ਚ ਰਵਾਨਾ ਹੋ ਜਾਣਾ Canada ਦੇ ਲਈ, ਤੇ ਉਹਦੇ ਲਈ ਆਪਾਂ ਪਿੰਡ ਦੀ ਵੀਡੀਓ ਬਣਾਉਣੇ ਆ। ਆਪਣੇ ਘਰ ਨੂੰ ਸੜਕ ਜਾਂਦੀ ਹੈ ਜਿਹੜੀ ਪਿੰਡ ਦੀ ਯਾਦ ਲਈ। ਵੀ ਹੁਣ ਛੇਤੀ ਛੇਤੀ ਤਾਂ ਮੁੰਡੇ ਤੋਂ ਕਿੱਥੇ ਮੁੜਿਆ ਜਾਂਦਾ ਹੁਣ ਬਾਹਰੋਂ। ਸੋ ਆਪਾਂ ਯਾਦ ਬਣਾਉਣੇ ਆਪਣੇ ਰਾਹ ਦੀ, ਆਪਣੇ ਪਿੰਡ ਦੀ, ਜਿਹੜੀ ਨੂੰ ਆਪਾਂ Canada ਦੇਖਿਆ ਕਰਾਂਗੇ। ਇੱਕ ਫਿਲਮ ਬਣਾ ਲਈ ਓਏ ਮੇਰੇ ਪਿੰਡ ਦੇ ਰਾਹਾਂ ਦੀ, ਉਹ ਗਾਣਾ ਲਾਵਾਂਗੇ ਆਪਾਂ ਇਹਦੇ ਤੇ। ਦੇਖੋ ਆਹ ਉਖਲੀਆਂ ਵੀ ਕਿਸੇ ਕਿਸੇ ਨੂੰ ਨਸੀਬ ਹੁੰਦੀਆਂ। ਹੁਣ ਜਿਵੇਂ ਸਾਡੇ ਦੋ ਬੰਦੇ ਗਏ ਹੋਏ ਆ ਜਿਹੜੇ, ਉਹਨਾਂ ਨੇ ਉਖਲੀਆਂ ਨਹੀਂ ਦੇਖੀਆਂ।
ਯਾਦ ਆਈ ਜਾਣੀ।
ਜਦੋਂ ਉਹ ਗਏ ਆ ਉਦੋਂ ਸੜਕ ਸਾਫ਼ ਸੀ। ਤੇ ਆਪਣਾ ਫੈਕਟਰੀ ਵਾਲਾ ਵਰਕਰ ਆ ਰਿਹਾ। ਬੰਦ ਨਾ ਕਰਦੀ,
ਇੱਥੇ ਠੀਕ।
ਨੇ ਕੁਆਲਿਟੀ
ਕੱਲੀ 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 ਉਖਲੀ ਦਿਖਾਉਣੀ ਆ ਇਹ।
ਕੁਆਲਿਟੀ ਦਿਖਾਉਂਦਾ।
ਆਪਣੇ ਦੇ ਫੋਨ ਸੈੱਟ ਸੈੱਟ ਵੀਡੀਓ ਬਣਾ।
ਹਾਂ ਲੈ ਉਹ ਆਉਂਦਾ ਘੋੜਾ, ਟਾਹਲੀਆਂ, ਹਰਿਆਲੀ ਪਿੱਛੇ ਲੰਘ ਗਈ ਯਾਰ, ਸਵੇਰੇ ਹਰਿਆਲੀ। ਆਹ ਦੇਖੋ ਉਖਲੀਆਂ, ਆਹ ਆਪਣੇ ਰਾਹ ਤੇ ਘਰ ਆਉਂਦੇ ਆ ਜਿਹੜੇ।
ਉਹ ਯਾਰ ਉੱਥੇ ਦਿਖਾਵਾਂਗੇ ਗੋਗੀ ਵਰਗਿਆਂ ਨੇ ਜਿਹੜੀ ਸੜਕ ਬਣਾਈ ਹੈ। ਇਹ ਤਾਂ ਉਹਨਾਂ ਨੇ ਜਮੀ ਰੇ ਨਜ਼ਾਰਾ ਆ ਗਿਆ ਜਦੋਂ ਲਈ।
ਹਾਂ,
ਗੋਗੀ ਨੂੰ ਵੱਡੀਆਂ ਸੜਕਾਂ ਦੇ ਠੇਕੇ ਦਵਾਇਆ ਕਰਾਂਗੇ।
ਕਿਹਨੂੰ?
ਗੋਗੀ ਨੂੰ।
ਹਾਂ ਠੇਕੇ। ਦੇਖੋ ਸਾਹਮਣੇ ਆਉਂਦਾ 18 ਨਰੀ ਟਰੱਕ, ਘੋੜਾ ਕਹਿੰਦੇ ਇਹਨੂੰ, ਘੋੜਾ। ਆ 18 ਦਾ ਟਾਇਰ ਹੀ ਨਹੀਂ ਇਹਦੇ, ਅੱਧੇ ਲਹਾਏ ਪਏ ਆ। ਆ ਦੇਖੋ ਆਪਣੇ ਘਰਾਂ ਦੇ ਬੰਦੇ ਬੈਠੇ ਇੱਧਰ।
ਇਹ ਆ ਗਿਆ ਮਿੱਡੂ ਦਾ ਲਾਣਾ।
ਲਾਣਾ ਮਿੱਡੂ ਕਾ ਵੱਜਦਾ ਏ। ਸਾਹਮਣੇ ਇੱਕ ਹੋਰ ਆ ਗਿਆ ਟਰੱਕ ਮੇਰੇ ਵੀਰੋ।
ਆ ਗਈ ਬਈ ਗੋਗੀ ਦੀ ਸੜਕ, ਆਹ ਦੇਖੋ।
ਆ ਗੋਗੀ ਨੇ ਮੰਨਦੇ ਨੇ ਬਣਾਈ ਹੋਈ ਸੜਕ, ਇਹ ਬਹੁਤ ਵਧੀਆ ਕੁਆਲਿਟੀ ਹੈ ਇਹਦੀ। ਇਹਦੇ ਨਾਲ ਚਾਹੇ ਗੱਡੀ ਦੇ ਗਲਾਸ 'ਚ ਪਾਣੀ ਪਾ ਕੇ ਧਰ ਦਿਓ,
ਬਣਵਾਉਣੀ ਹੋਵੇ ਕਿਸੇ ਨੇ ਦੱਸਿਓ। ਮੀਂਹ ਵੇਲੇ ਤਾਂ ਬਹੁਤ ਨਜ਼ਾਰੇ ਦਿੰਦੀ ਹੈ ਇਹ।
ਜੇ ਤੁਪਕਾ ਵੀ ਡੁੱਲ ਗਿਆ ਮੇਰਾ ਨਾਂ ਬਦਲਾ ਦਿਓ।
ਮੀਂਹ ਵੇਲੇ ਦੇਖਿਓ ਤੁਸੀਂ ਕਦੇ।
ਮੀਂਹ ਵੇਲੇ ਕਿਆ ਸਵਾਦ ਆਉਂਦਾ ਇੱਥੇ ਜਦੋਂ ਮੋਟਰਸਾਈਕਲ ਤਿਲਕਦੇ ਆ ਨਾ ਐ।
ਆਪਾਂ ਪਹੁੰਚ ਗਏ ਮੋੜ ਤੇ, ਇਹਨੂੰ ਭੈਣੀ ਵਾਲਾ ਮੋੜ ਕਹਿੰਦੇ ਆ।
ਇਹ ਜਮਾ ਇੱਥੇ ਮੋਢੇ ਤੇ ਰੱਖ ਕੇ ਬਸ ਆਪ ਹੋਰ ਪਾਸੇ ਲਿਆ ਕੇ ਅਗਲੇ ਨੂੰ ਪਤਾ
ਤੇ ਆ ਗਿਆ ਮੇਨ ਰੋਡ ਵੱਡਾ, ਇਹ ਬਰਨਾਲੇ ਤੋਂ ਮਾਨਸਾ ਵਾਲਾ ਰੋਡ ਆ ਗਿਆ। ਇਹ ਹੁਣ ਆਪਾਂ ਚੱਲੇ ਅੱਡੇ ਵੱਲ, ਤੇ ਮੁੰਡੇ ਦੀ ਬੱਸ ਕਹਿੰਦੇ ਲੰਘ ਚੁੱਕੀ ਆ, ਪਰ ਇਹ ਅਗਲੀ ਚ ਬਹਿੰਦਾ ਹੁੰਦਾ।
ਇੱਥੇ ਰੋਕ ਆਉਣ ਲੱਗ
ਤੇ ਆਪਣੇ ਪਿੰਡ ਦੇ ਅੱਡੇ ਤੇ ਦੁਕਾਨਾਂ ਨੇ ਜਿਹੜੀਆਂ ਵਰਕਸ਼ਾਪਾਂ, ਇਹਦਾ ਟਰੈਕਟਰ ਮੇਲਾ। ਤੇ ਅੱਗੇ ਆਪਣੇ ਪਿੰਡ ਦਾ ਜਿਹੜਾ ਬੱਸ ਸਟੈਂਡ ਆ ਉਹ ਆ ਗਿਆ। ਆ ਮੇਰਾ ਸਕੂਲ ਜਿੱਥੇ ਮੈਂ ਪੜ੍ਹਿਆ ਸੀ। ਆ ਬੱਸ ਮੂਹਰੇ 11ਵੀਂ 12ਵੀਂ ਕੋਈ ਬੱਸ ਮੂਹਰੇ, ਬੱਸ ਆ ਗਈ ਮੂਹਰੇ। ਲੈ ਲੈ ਚੜਾਤਾ ਇਹਦਾ ਤੈਨੂੰ
ਰੋਕ
ਔਰ ਰੋਕ ਜਾ, ਹੁਣ ਮੈਂ ਕੰਮ ਕਰਾਂ। ਇੱਥੇ ਰੋਕ ਦੇ, ਇੱਥੇ ਰੋਕ ਦੇ।
ਕਿਆ
ਆ ਫੋਨ ਤੇ ਮੋਢੇ ਦੀ ਰੱਖੀ ਰੱਖਦਾ।
ਰੋਕੀ
ਹੁਣ ਮੋਢੇ ਦੀ ਰੱਖੀ ਫੋਨ ਨਾ। ਅਰਜਨ ਢਿੱਲੋਂ ਐਨਕ ਨਹੀਂ ਲੈਣੀ ਚਾਹੀਦੀ।
ਤਾਂ ਖੜ ਜਾ, ਖੜ ਜਾ, ਖੜ ਜਾ।
ਦੇਖੋ ਵੀ ਕਹਿੰਦੇ ਬੱਸ 'ਚ ਸਵਾਰੀਆਂ।
ਐ ਰੋਡ ਵੀ ਮੇਰਾ ਭਾਈ ਬੈਂਕ ਤੇ ਜਾਂਦਾ।
ਉਹ ਮੇਰਾ ਭਾਈ ਆ, ਉਹਨੂੰ ਆਪਾਂ ਲਾਤਾ, ਉਹ ਚੱਲਿਆ ਬੈਂਕ 'ਚ ਹੁਣ।
PRTC ਆ ਗਈ ਘੋੜਾ ਮਾਰ।
PRTC ਆ ਗਈ ਘੋੜੇ ਵਾਲੀ ਬੱਸ ਤੇ, ਇਹ 'ਚ ਸਾਰੀਆਂ ਆਧਾਰ ਕਾਰਡ ਵਾਲੀਆਂ ਸਵਾਰੀਆਂ ਚੜਨਗੀਆਂ। ਚੜ ਗਈਆਂ, ਚੜ ਗਈਆਂ।
ਚੱਲ ਵੀ ਹੁਣ ਆਪਾਂ ਚੱਲਦੇ ਹਾਂ।
ਜਦੋਂ ਹੁਣ ਬੱਸ ਲੰਘ ਗਈ ਆਪਾਂ ਸਿੱਧਾ ਚੱਲਦੇ ਆਂ ਫਿਰ।
ਹੁਣ ਬੋਲ।
ਹੱਥ ਪਾਲੀ ਓਏ। ਚਲੋ ਵੀ ਆਪਣੇ ਆ ਗਿਆ ਪਿੰਡ ਬੀਕਾਨੇਰ ਵਾਲੇ ਭੈਣੀ ਵਾਲੇ ਦੀ ਦੁਕਾਨ। ਇੱਧਰ ਹੋਰ ਦੁਕਾਨਾਂ ਆਪਣੇ ਪਿੰਡ ਦੀਆਂ ਜਿੱਥੋਂ ਆਪਣੀ ਜ਼ਰੂਰਤ ਵਾਲਾ ਸਮਾਨ ਮਿਲਦਾ। ਚਲਤੇ ਚਲੋ, ਚਲਤੇ ਚਲੋ, ਚਲਤੇ। ਅੱਜ ਤੁਹਾਨੂੰ ਆਪਣੇ ਸਾਰੇ ਪਿੰਡ ਦੀ ਸੈਰ ਕਰਵਾ ਦੇਣੀ ਆ। ਤੇ ਆਪਣੇ ਸਕੂਲ ਦਾ ਦੂਜਾ ਗੇਟ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇਹ ਸਕੂਲ 'ਚ ਮੈਂ ਕੀਤੀ ਹੈ 11ਵੀਂ ਤੇ 12ਵੀਂ। ਮੈਂ ਇਕੱਲੇ ਨੇ ਨਹੀਂ ਕੀਤੀ, ਸਾਡੇ ਸਾਰੇ ਜਵਾਕਾਂ ਨੇ 11ਵੀਂ 12ਵੀਂ ਇੱਥੇ ਹੀ ਕੀਤੀ ਆ। ਤੇ 10 ਤੱਕ ਅਸੀਂ ਪੜ੍ਹੇ ਆ। ਉਹ ਸਾਹਮਣੇ ਆ ਗਿਆ ਇੱਥੋਂ ਦਾ ਮਸ਼ਹੂਰ ਸਕੂਲ ਲੌਂਗਪੁਰੀ।
ਕੀ ਆ ਗਿਆ ਹੁਣ?
ਆ ਗਿਆ ਸਾਹਮਣੇ ਸੰਤ ਬਾਬਾ ਲੌਂਗਪੁਰੀ ਸਕੂਲ, ਇੱਥੋਂ ਦਾ ਪੂਰਾ ਫੁੱਲ ਮਸ਼ਹੂਰ ਸਕੂਲ ਹੈ ਇਹ। ਤੇ ਇਹ ਸਕੂਲ ਹੁਣ ਇੱਕ ਤੋਂ ਦੋ ਬਣਾਤੇ, ਇੱਕ ਸੰਤ ਬਾਬਾ ਲੌਂਗਪੁਰੀ ਤੇ ਇੱਕ ਸੰਤ ਬਾਬਾ ਲੌਂਗਪੁਰੀ ਬ੍ਰਿਲੀਅੰਟ ਸਕੂਲ, ਇੱਕ ਪੰਜਾਬ ਬੋਰਡ, ਇੱਕ CBSE board. ਤੇ ਇਹ ਸਕੂਲ 'ਚ ਸਾਡੇ ਸਾਰੇ ਲਾਣੇ ਨੇ ਨਰਸਰੀ ਤੋਂ ਲੈ ਕੇ 10ਵੀਂ ਤੱਕ ਕਲਾਸਾਂ ਲਾਈਆਂ ਨੇ। ਸਕੂਲ ਵੀ ਪੂਰਾ ਵਧੀਆ।
ਇਹ ਆ ਗਿਆ ਉਹ ਪਿੱਪਲ, ਇਹ ਆ ਗਿਆ।
ਪਿੱਪਲ ਪੁਰਾਣਾ ਸੱਤ ਬਾਬਿਆਂ ਦੀ।
ਇਹਦੇ ਕੋਲ
ਇੱਥੇ ਬਾਬੇ ਰਲ ਕੇ ਮਹਿਫਲਾਂ ਲਾਉਂਦੇ ਆ। ਇੱਧਰ ਟੋਭਾ ਆ ਗਿਆ, ਜਿਹਦੇ ਲਈ ਸਰਕਾਰ ਨੇ 70 ਲੱਖ ਰੁਪਈਆ ਭੇਜਿਆ ਟੋਭੇ ਦਾ ਪ੍ਰਬੰਧ ਵਧੀਆ ਕਰਨ ਲਈ। ਤੇ ਐਵੇਂ ਚੱਲਦੇ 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 ਆਪਾਂ ਮੁੜ ਕੇ ਪਿੰਡ ਦੀਆਂ ਹੀ ਫਿਰਨੀ ਸੋਕੀ ਵੱਲ।
ਇੱਧਰ ਮੋੜੋ ਤੇ ਹਾਂ, ਉਹ ਮੇਰੇ ਪਿਓ ਦੀ ਮਾਸੀ ਦਾ ਘਰ ਆ ਉਹ ਤੇ।
ਇੱਧਰ ਨੂੰ ਆਪਾਂ ਮੋੜ ਲਿਆ। ਜਿਹੜੀ ਦੁਕਾਨ ਤੋਂ ਆਪਾਂ ਘਰ ਦਾ ਸੌਦਨ ਆ ਗਿਆ, ਸੌਦਾ ਰਾਸ਼ਨ ਪੱਤਾ ਲੈਂਦੇ ਹੁੰਦੇ ਆ, ਉਹ ਦੁਕਾਨ ਆਪਣੇ ਬਿਲਕੁਲ ਸਾਹਮਣੇ ਆ, ਉਹ ਪਿੱਪਲ ਦੇ ਥੱਲੇ।
ਤੇ ਇੱਧਰ ਬੋਲਦੇ ਮੇਰੇ ਬਾਪੂ ਦੀ ਮਾਸੀ ਦਾ ਘਰ।
ਤੇ ਆ ਗਈ ਸੱਥ ਇੱਥੋਂ ਦੀ, ਤੇ ਉਹ ਸੱਥ ਦੇ ਬਿਲਕੁਲ ਸਾਹਮਣੇ ਮੇਰੇ ਪਾਪੇ ਦੀ ਮਾਸੀ ਦਾ ਘਰ ਆ। ਇਹ ਹੁਣ ਆਪਾਂ ਇੱਧਰ ਹੀ ਮੋੜ ਚੱਲ ਮੋੜ ਆ।
ਓਏ ਓਏ
ਇੱਧਰ ਆਪਣੇ ਡੈਡੀ ਦੀ ਮਾਸੀ ਦਾ ਘਰ, ਬਹੁਤ ਪੁਰਾਣਾ ਘਰ ਹੈ ਇਹ ਵੀ।
ਮਾਸੀ
ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜਿੱਧਰ
ਚੱਲ ਹੁਣ ਬੋਲੀ ਆ, ਹੁਣ ਬੋਲੀ ਆ ਸਾਡਾ।
ਚੱਲ ਵੀ।
ਹਾਂ,
ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਧਰ ਆਪਣਾ ਪਿੰਡ 'ਚ ਪੁਰਾਣਾ ਘਰ ਹੁੰਦਾ ਸੀਗਾ।
ਇੱਥੇ ਘਰ ਹੁੰਦਾ ਸੀ ਪੁਰਾਣਾ।
ਪਹਿਲਾਂ ਆਪਾਂ ਪਿੰਡ 'ਚ ਸੀ, ਹੁਣ ਆਪਾਂ ਨੂੰ ਹੋ ਗਏ 40-50 ਸਾਲ ਖੇਤਾਂ 'ਚ ਰਹਿੰਦੇ ਨੂੰ।
ਆਹ ਕਿੰਨਾ ਪੁਰਾਣਾ
ਕਿੰਨੀ ਪੁਰਾਣੀ ਦੁਕਾਨ। ਤੇ ਇੱਧਰ ਆਪਣਾ ਪੁਰਾਣਾ ਘਰ ਹੈ, ਜਿਹੜਾ ਚਿੱਟਾ ਘਰ ਹੈ, ਇਹ ਪਹਿਲਾਂ ਆਪਣਾ ਘਰ ਹੁੰਦਾ ਸੀ।
ਆਹ ਇਹ ਸਾਡਾ
ਤੇ ਆ ਆਪਣੇ ਦੂਜੇ ਸਕਿਆਂ ਦੇ ਘਰ ਆ ਗਿਆ। ਆਹ ਇਹ ਸਾਰੇ ਆਪਣੇ ਸਕਿਆਂ ਦੇ ਘਰ ਨੇ। ਦੇਖੋ, ਉਰੇ ਵੀ ਇੱਕ ਘਰ ਹੁੰਦਾ ਸੀ, ਉਹਨੂੰ ਵਿੱਚ ਹੀ ਲਾ
ਆਹ ਨਿੰਮ ਬੜਾ ਪੁਰਾਣਾ ਹੈ, 50 ਸਾਲ ਪੁਰਾਣਾ ਨਿੰਮ।
50 ਸਾਲ ਪੁਰਾਣਾ ਨਿੰਮ ਚਾਚੇ ਦੇ ਦੱਸਣ ਮੁਤਾਬਕ।
ਇੱਥੇ ਮੇਰੀ ਭੂਆ ਦਾ ਜਨਮ ਹੋਇਆ ਸੀ।
ਸਿੰਦਰ ਭੂਆ ਦਾ। ਅੱਛਾ ਚੱਲ ਲੈ ਵੀ ਆਪਣਾ ਪੁਰਾਣੇ ਘਰਾਂ ਵੱਲ ਵੀ ਝਾਤੀ ਮਾਰ ਲਈ।
ਚੱਲ ਹੁਣ ਆਹ ਸਿਲਾਈ ਸੈਂਟਰ ਹੁੰਦਾ ਸੀ ਪਹਿਲਾਂ।
ਆਹ ਸਿਲਾਈ ਸੈਂਟਰ ਹੁੰਦਾ ਸੀ ਇੱਧਰ, ਤੇ ਜਿਹੜਾ ਚਿੱਟਾ ਘਰ ਹੈ ਇਹ ਹੁੰਦਾ ਸੀ ਪਹਿਲਾਂ ਆਪਣਾ। ਇੱਕ ਮਿੰਟ, ਮੈਨੂੰ ਆ ਗਿਆ ਫੋਨ ਜੀ।
ਚੱਲ
ਹਾਂ ਆ ਗਿਆ, ਆ ਗਿਆ, ਪਿੰਡ ਗਿਆ ਹੋਇਆ ਮੈਂ ਸੌਕੀ ਦੀਆਂ ਦੁਕਾਨਾਂ ਕੋਲੇ ਚਾਚੇ ਨਾਲ।
ਆਹ ਸਭ ਤੋਂ ਵਧੀਆ ਤਰੀਕਾ ਹੈ
ਸਾਰਾ।
ਹੁੰਦਾ।
ਹਾਂ ਚੱਲ ਵੀ
ਚਲਾ ਚੱਲ
ਲੈ ਵੀ ਆਪਾਂ ਜਾਏ ਆਪਣੇ ਪੁਰਾਣੇ ਘਰਾਂ ਵੱਲ, ਤੇ ਡੈਡੀ ਦੀ ਮਾਸੀ ਦੇ ਘਰ ਵੀ ਦੇਖ ਆਏ ਆਪਾਂ। ਤੇ ਹੁਣ ਆਪਾਂ ਪਿੰਡ ਦੀ ਫਿਰਨੀ ਫਿਰਨੀ ਮੋੜਦੇ ਆਂ ਤੇ ਚੱਲਦੇ ਆਂ ਹੁਣ ਘਰ ਵੱਲ ਨੂੰ। ਮੇਨ ਆਹੀ ਰਾਹ ਨੇ ਜਿਹੜੇ ਆਪਣੀ ਵੱਧ ਯਾਦਗਾਰ ਵਾਲੇ ਨੇ, ਇੱਥੇ ਵੱਧ ਗੇੜੇ ਵੱਜਦੇ ਨੇ।
ਹੁਣ ਇੱਥੇ ਫਿਰ ਜ਼ਿੰਦਗੀ ਆ।
ਤੇ ਲੈ ਵੀ ਆ ਮੋੜ ਲਿਆ ਆਪਾਂ ਆਪਣੇ ਘਰ ਵੱਲ ਨੂੰ। ਹੁਣ ਇੱਥੋਂ ਸਿੱਧਾ ਰੋਡ ਆਊਗਾ, ਰੋਡ ਤੋਂ ਸਿੱਧਾ ਹੀ ਆਪਣਾ ਘਰ ਆਊਗਾ। ਤੇ ਆਹ ਟੋਭਾ ਆਪਣਾ ਜਿਹੜਾ ਦਿਖਾਇਆ ਸੀ ਉਧਰ, ਇੱਧਰ ਆ ਗਿਆ ਹੁਣ।
ਆ ਇੱਥੋਂ ਦੀਆਂ ਨੇ ਸਮਾਧਾਂ ਇਹਨਾਂ ਨੂੰ।
ਆ ਮਿਸਤਰੀਆਂ ਪਹਿਲਾਂ ਬਹੁਤ ਵੱਡੀ ਬਾਤ
ਯਾਰ ਇਹ ਚੱਕੀ ਬਹੁਤ ਪੁਰਾਣੀ ਹੁੰਦੀ ਸੀ ਪਹਿਲਾਂ ਬਹੁਤ।
ਆ ਗਏ ਸਮਾਧਾਂ।
ਤੇ ਆਹ ਨੇ ਸਮਾਧਾਂ ਬਹੁਤ ਪੁਰਾਣੀਆਂ ਨੇ, ਇਹਨਾਂ ਦਾ ਇਤਿਹਾਸ ਵੀ ਬਹੁਤ ਪੁਰਾਣਾ ਤੇ ਇਤਿਹਾਸ ਵਧੀਆ। ਤੇ ਆ ਸਕੂਲਾਂ ਦੀਆਂ ਬੈਨਾਂ ਖੜੀਆਂ।
ਆ ਸਕੂਲ ਵਾਲੇ ਬਸ
ਇੱਧਰ ਆ ਗਿਆ ਦੂਜਾ ਬ੍ਰਿਲੀਅੰਟ ਸਕੂਲ, ਇਹ ਨਵਾਂ ਖੁੱਲਿਆ ਹੈਗਾ ਹੁਣ, ਹੋ ਗਏ 2 ਸਾਲ ਇਹਨੂੰ। ਤੇ ਆਪਣੇ ਪਿੰਡ ਦੀਆਂ ਰੂੜੀਆਂ ਤੇ ਆ ਉੱਚੇ ਨੀਵੇਂ ਰਸਤੇ, ਮੁੰਡਿਆਂ ਦੇ ਮੋਢੇ ਤੇ ਸਕੂਲ ਵਾਲੇ ਬੱਸ ਤੇ। ਚਲਤੇ ਚਲੋ, ਚਲਤੇ ਚਲੋ, ਚਲਤੇ ਰਾਹ ਵਾਹ ਆਪਣੇ ਪਿੰਡ ਦਾ।
ਕੋਈ ਨਹੀਂ ਸੀ ਬਹੁਤ ਘੱਟ ਹੈ।
ਪਹਿਲਾਂ ਅੱਜ ਤੋਂ 30-40 ਸਾਲ ਪਹਿਲਾਂ ਇੱਧਰ ਕੋਈ ਘਰ ਨਹੀਂ ਸੀ ਹੁੰਦਾ, ਟਾਵਾਂ ਟਾਲਾ ਇੱਕ ਘਰ ਹੁੰਦਾ ਸੀ, ਜਿਹੜਾ ਹੁਣ ਆਲੇ ਦੁਆਲੇ ਤੁਹਾਨੂੰ ਭਰੇ ਦਿਖ ਰਹੇ ਨੇ।
ਆ ਕੱਲੇ ਵਾਲੀਆਂ ਦੇ ਘਰ ਹੁੰਦੇ ਸੀ ਬਸ ਇੱਥੇ ਹੀ ਕੱਲੇ।
ਇਕੱਲੇ ਆਹ ਘਰ ਹੁੰਦੇ ਸੀਗੇ ਪਹਿਲਾਂ ਜਿਹੜੇ ਆਹ ਵਾਲੇ ਨੇ, ਤੇ ਨਹੀਂ ਇੱਥੇ ਬਸ ਖਾਲੀ ਹੁੰਦਾ ਸੀ। ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਵੱਲ ਨੂੰ ਤੇ ਸਾਹਮਣੇ ਆ ਗਿਆ ਵੱਡਾ ਰੋਡ।
ਚੜ੍ਹਦੇ ਵੱਡੇ ਰੋਡ ਤੇ
ਰੋਡ ਤੋਂ ਫੇਰ ਆਪਾਂ ਆਪਣੇ ਘਰ ਵੱਲ ਨੂੰ ਹੋ ਜਾਂਗੇ।
ਆਪਣਾ ਆ ਗਏ ਖੇਤ
ਚਲਤੇ ਚਲੋ, ਚਲਤੇ ਚਲੋ, ਚਲਤੇ।
ਤੇ ਆ ਚੜ ਕੇ ਵੱਡੇ ਰੋਡ ਤੇ ਦੇਖ ਲਈ ਇੱਧਰ ਉੱਧਰ।
ਉਧਰ ਆ ਗਿਆ ਘੋੜਾ, ਆਪਾਂ ਲਾ ਲਏ ਬ੍ਰੇਕ। ਮਾਨਸਾ ਤੋਂ ਬਰਨਾਲੇ ਵਾਲਾ ਰੋਡ ਆ, ਮੂਸੇ ਵਾਲੇ ਦੇ ਪਿੰਡ ਨੂੰ ਵੀ ਇਹੀ ਰੋਡ ਜਾਂਦਾ। ਚਲੋ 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 ਚਲੋ।
ਇਹ ਆ ਭੈਣੀ ਵਾਲੀ ਸੜਕ ਆ ਗਈ।
ਇਹ ਆ ਗਈ ਆਪਣੇ ਘਰ ਵਾਲੀ ਸੜਕ। ਬਹੁਤ ਵਧੀਆ ਸੜਕ ਹੈ ਇਹ, ਤੇ ਉਖਲੀ ਆਖੜੀ ਤਾਂ ਇੱਕ ਵੀ ਨਹੀਂ ਆਉਂਦੀ। ਆਹ ਸਾਰਿਆਂ ਨਾਲੋਂ ਲਗਜ਼ਰੀ ਰੋਡ ਤਾਂ ਇਹੀ ਆ ਸਾਡੇ ਪਿੰਡ 'ਚ, ਹੋਰ ਤਾਂ ਸਾਰੀਆਂ ਹਲੇ ਟੁੱਟੀਆਂ ਹੀ। ਤੇ ਆਹ ਦੁਕਾਨ ਜਿਹੜੀ ਤਾਂ ਨਵੀਂ ਖੁੱਲੀ ਆਪਣੇ ਬਾਬੇ ਦੀ। ਆ ਉਖਲੀਆਂ ਉਖਲੀਆਂ। ਇੱਧਰ ਦੇਖੋ ਆਲੇ ਦੁਆਲੇ, ਇੱਧਰ ਖੇਤਾਂ ਦੀ ਹਰਿਆਲੀ, ਕਿਆ ਬਾਤ ਹੈ।
ਮੈਂ
ਇਹ ਹਰਿਆਲੀ ਆ ਪੰਜਾਬ ਦਾ ਚੰਨਾ ਜਿਹੜੀ। ਆਹ ਦੇਖੋ ਦੋਸਤੋ ਆਪਣੇ ਖੇਤਾਂ ਦੀ ਹਰਿਆਲੀ, ਪੰਜਾਬ ਦੀ ਹਰਿਆਲੀ। ਇਹ ਨਜ਼ਾਰਾ ਨਾ, ਇੱਕ ਮੌਸਮ ਅੱਜ ਇੰਨਾ ਘੈਂਟ ਹੋਇਆ ਪਿਆ, ਇਹ ਮੌਸਮ Canada 'ਚ ਕਿੱਥੇ ਮਿਲੂਗਾ ਜਿਹੜਾ ਇੱਧਰ ਪੰਜਾਬ ਦਾ ਮੌਸਮ।